ਮੈਂ ਕੀ ਕਹਿਣਾ ਚਾਹਾਂਗਾ, ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਦਾ ਪ੍ਰਕਾਸ਼ ਦਿਹਾੜਾ ਹੈਗਾ, ਉਸ ਨੂੰ ਕਿਸ ਤਰ੍ਹਾਂ ਦਾ ਮੈਸੇਜ?
ਮੈਂ ਸਮੂਹ ਮਲੋਟ ਵਾਸੀਆਂ ਨੂੰ ਇਸ ਪਵਿੱਤਰ ਦਿਹਾੜੇ ਦੇ ਉੱਤੇ ਮੁਬਾਰਕਬਾਦ ਵੀ ਦੇਣਾ ਚਾਹਾਂਗੀ ਔਰ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਤੇ ਚੱਲਣ ਲਈ ਵੀ ਉਹਨਾਂ ਦੇ ਅੱਗੇ ਬੇਨਤੀ ਕਰਾਂਗੀ ਕਿ ਜ਼ਬਰ ਜ਼ੁਲਮ ਦੇ ਖਿਲਾਫ ਲੜਨ ਦੇ ਲਈ ਗੁਰੂ ਸਾਹਿਬ ਨੇ ਜਿੱਥੇ ਆਪਦਾ ਪਰਿਵਾਰ ਵਾਰਿਆ ਸੀ, ਉੱਥੇ ਸਾਨੂੰ ਵੀ ਉਹਨਾਂ ਤੋਂ ਉਹਨਾਂ ਦੀਆਂ ਸਿੱਖਿਆਵਾਂ ਤੇ ਚੱਲ ਕੇ ਆਪਦੇ ਰਾਹ ਜ਼ਿੰਦਗੀ ਦੇ ਸੁਖਾਲੇ ਬਣਾਉਣੇ ਚਾਹੀਦੇ ਆ। ਘੱਟੋ ਘੱਟ ਗਲਤ ਦੇ ਖਿਲਾਫ ਜ਼ਰੂਰ ਖੜਨਾ ਚਾਹੀਦਾ।
ਦੂਸਰੇ ਪਾਸੇ ਕਿਸਾਨੀ ਸੰਘਰਸ਼ ਲਗਾਤਾਰ ਵਧਦਾ ਜਾ ਰਿਹਾ ਹੈਗਾ, ਕੇਂਦਰ ਸਰਕਾਰ ਅਜੇ ਤੱਕ ਵੀ ਉਹਨਾਂ ਸੁਣਵਾਈ ਨਹੀਂ ਕਰ ਰਹੀ ਕਿ ਡੱਲੇਵਾਲ ਦੀ ਦਿਨ ਦਿਨ ਹਾਲਾਤ ਵਿਗੜਦੇ ਜਾ ਰਹੇ।
ਇਸ ਤੋਂ ਪਹਿਲਾਂ ਵੀ ਕੇਂਦਰ ਸਰਕਾਰ ਨੇ ਕਦੇ ਵੀ ਕਿਸਾਨ ਪੱਖੀ ਫੈਸਲੇ ਨਹੀਂ ਲਏ। ਸਾਡੇ ਤਕਰੀਬਨ ਸਾਲ ਭਰ ਤੋਂ ਲੈ ਕੇ ਕਿਸਾਨ ਪੰਜਾਬ ਦੇ ਵੀ ਹਰਿਆਣੇ ਦੇ ਉੱਥੇ ਬੈਠੇ ਰਹੇ ਸੀ ਔਰ ਸੱਤ ਸੌ ਤੋਂ ਉੱਪਰ ਕਿਸਾਨ ਸ਼ਹੀਦ ਹੋ ਗਏ ਸੀ। ਸੋ ਸ਼ਹੀਦੀਆਂ ਪਾਉਣ ਨਾਲ ਕੇਂਦਰ ਸਰਕਾਰ ਦੇ ਕੰਨ ਤੇ ਕੋਈ ਜੂੰ ਨਹੀਂ ਰੇਂਗ ਰਹੀ। ਇਹਦਾ ਮਤਲਬ ਇਹ ਹੈ ਕਿ ਇੱਕ ਤਾਂ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਤੇ ਇੱਕ ਪਾਰਟਿਕੂਲਰ ਕੈਟਾਗਰੀ, ਖਾਸ ਕਰਕੇ ਕਿਸਾਨ ਜਿਹੜੇ ਅੰਨਦਾਤਾ ਨੇ ਭਾਰਤ ਦੇ, ਉਹਨਾਂ ਦੇ ਖਿਲਾਫ ਜਿਹੜਾ ਮੋਦੀ ਸਰਕਾਰ ਹੈ, ਉਹਨਾਂ ਦੇ ਖਿਲਾਫ ਚੱਲ ਕੇ ਕੋਆਪਰੇਟਿਵ ਘਰਾਣਿਆਂ ਨੂੰ ਡੋਮੀਨੇਟ ਕਰਨਾ ਚਾਹੁੰਦੀ ਹੈ।
ਦੂਜੇ ਪਾਸੇ ਟਿਕੈਤ ਸਾਹਿਬ ਨੇ ਇੱਕ ਬਿਆਨ ਦਿੱਤਾ ਹੈਗਾ ਵੀ ਜਿਹੜਾ ਕਿਸਾਨ ਸੰਘਰਸ਼ ਕਰ ਰਹੇ ਹੈਗੇ ਤਾਂ ਕੇਂਦਰ ਸਰਕਾਰ ਫਾਇਦਾ ਲੈ ਰਹੇ ਹੈਗੇ ਆ ਤੇ ਪੰਜਾਬ ਸਰਕਾਰ ਦੇ ਉੱਤੇ ਜਿਹੜਾ ਹੈ ਦਬਾਅ ਪਾ ਰਹੀ ਹੈ।
ਬਿਲਕੁਲ ਜੀ, ਉਹਨਾਂ ਦਾ ਤਾਂ ਇਹ ਮੁੱਦਾ ਹੀ ਹੁੰਦਾ ਕਿ ਹਰ ਗੱਲ ਤੇ ਕਿ ਸਟੇਟ ਨੂੰ ਘੇਰ ਲਓ ਔਰ ਉਸ ਸਟੇਟ ਨੂੰ ਘੇਰੋ ਜਿੱਥੇ ਬੀਜੇਪੀ ਦੀ ਸਰਕਾਰ ਹੈ ਨਹੀਂ। ਸੋ ਬੇਸਿਕਲੀ ਇਹ ਕੇਂਦਰ ਸਰਕਾਰ ਦਾ ਨਹੀਂ, ਬੀਜੇਪੀ ਦਾ ਏਜੰਡਾ ਵੀ ਜਿੱਥੇ ਬੀਜੇਪੀ ਦੀ ਸਰਕਾਰ ਹੈ ਨਹੀਂ, ਉੱਥੇ ਲੋਕਾਂ ਨੂੰ ਸਰਕਾਰ ਦੇ ਵਿਰੁੱਧ ਕਰ ਦਿਓ ਤੇ ਇਹੋ ਜਿਹੇ ਕਾਨੂੰਨ ਲੈ ਕੇ ਆਓ ਜਿਹੜੀ ਕਿ ਸਾਡੇ ਕਿਰਤੀ ਕਿਸਾਨਾਂ ਨੂੰ ਉੱਤੇ ਹੀ ਨਾ ਉੱਠਣ ਦੇਣ। ਸੋ ਅਸੀਂ ਇਸ ਗੱਲ ਦਾ ਸਖਤ ਵਿਰੋਧ ਕਰਦੇ ਹਾਂ।
ਦੂਸਰੇ ਪਾਸੇ ਕਾਂਗਰਸ ਪਾਰਟੀ ਜਿਹੜੀ ਹੈਗੀ ਹੈ ਦਿੱਲੀ ਦੇ ਵਿੱਚ ਆਪ ਪਾਰਟੀ ਨੂੰ ਘੇਰਦੀ ਨਜ਼ਰ ਆ ਰਹੀ ਹੈਗੀ ਹੈ। ਪੰਜਾਬ ਦੇ ਵਿੱਚ ਜਿਹੜਾ ਹਜ਼ਾਰ ਰੁਪਇਆ ਦੇਣ ਦਾ ਵਾਅਦਾ ਕੀਤਾ ਸੀ ਉਹ ਵੀ ਨਹੀਂ ਪੂਰਾ ਕੀਤਾ, ਹੁਣ ਦਿੱਲੀ ਦੇ ਵਿੱਚ ਨਵੀਆਂ ਗਰੰਟੀਆਂ ਦੇ ਰਹੇ।
ਨਹੀਂ, ਕਾਂਗਰਸ ਨੇ ਕੀ ਕਰਤਾ? ਇੰਨੇ ਸਾਲ ਰਹਿ ਗਏ, ਮੈਨੂੰ ਲੱਗਦਾ ਪਝੱਤਰ ਸਾਲਾਂ ਦੇ ਵਿੱਚ ਕਿੰਨੀ ਵਾਰੀ ਤਾਂ ਕਾਂਗਰਸ ਹੀ ਆ ਗਈ ਪੰਜਾਬ ਦੇ ਵਿੱਚ। ਤੇ ਆ ਪਿਛਲੇ ਪੰਜ ਸਾਲਾਂ 'ਚ ਉਹਨਾਂ ਨੇ ਕਿਹੜੀ ਨੌਕਰੀ ਦਿੱਤੀ ਹੈ ਜਿਹੜੇ ਭਗਵੰਤ ਮਾਨ ਸਾਹਿਬ ਸਰਕਾਰੀ ਨੌਕਰੀਆਂ ਗਰੀਬ ਪਰਿਵਾਰਾਂ ਦੇ ਬੱਚਿਆਂ ਨੂੰ ਬਿਨਾਂ ਕਿਸੇ ਸਿਫਾਰਿਸ਼ ਤੋਂ ਦੇ ਰਹੇ ਆ? ਕੀ ਕਾਂਗਰਸ ਨੇ ਕਿਸੇ ਇੱਕ ਵੀ ਕੋਈ ਵੀ ਨੌਕਰੀ ਕੱਢੀ ਹੋਵੇ ਤਾਂ ਮੈਨੂੰ ਦੱਸ ਦਿਓ। ਸੋ ਆਪਣੀ ਪੀੜ੍ਹੀ ਥੱਲੇ ਸੋਟਾ ਫੇਰਨ।
ਹਜ਼ਾਰ ਰੁਪਇਆ ਕਦੋਂ ਦੇਣ ਜਾ ਰਹੇ ਹੋ ਉਸ ਨੂੰ ਪੁੱਛ ਰਹੇ ਹਾਂ।
ਅਸੀਂ ਹਜ਼ਾਰ ਰੁਪਈਆ ਦੇਵਾਂਗੇ ਔਰ ਜ਼ਰੂਰ ਦੇਵਾਂਗੇ। ਕਦੇ ਵੀ ਮਹਿਲਾਵਾਂ ਨੂੰ ਖਾਸ ਕਰਕੇ ਜਿਹੜੀ ਪੰਜਾਬ ਦੀ ਸਰਕਾਰ ਨਾਰਾਜ਼ ਨਹੀਂ ਕਰੇਗੀ।
ਧੰਨਵਾਦ, thank.